ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤੇ ਇਸੇ ਤਰ੍ਹਾਂ ਅੱਜ ਜਿਸ ਤਰ੍ਹਾਂ ਮੈਂ ਕਿਹਾ ਵੀ ਹਾਂ ਦੋਸਤੋ, ਮੇਥੀ ਤੇ ਮੇਥਾ ਐਡ ਸੀ ਪਰਲੇ ਪਾਸੇ ਤੁਹਾਨੂੰ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ Gurjot Singh, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਸਵਾਗਤ ਕਰਦਾ ਮੈਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੇ ਵੀਰ ਭਰਾ ਤੁਸੀਂ ਇਸ ਟਾਈਮ ਵੀਡੀਓ ਨੂੰ ਦੇਖੋਗੇ ਜਾਂ ਵੀਡੀਓ ਨੂੰ ਬਾਅਦ ਵਿੱਚ ਵੀ ਪਬਲਿਸ਼ ਕਰਕੇ ਦੇਖੋਗੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਕੁਝ ਗੱਲਾਂ ਤੇ ਕੁਝ ਵੀਡੀਓਜ਼ ਵਗੈਰਾ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਬਹੁਤ ਵਧੀਆ ਲੱਗਣਗੀਆਂ ਤੇ ਨਾਲ ਦੀ ਨਾਲ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਅੱਗੇ ਦੇ ਅੱਗੇ ਜ਼ਰੂਰ ਕਰਦੇ ਰਹੋਗੇ। ਤੇ ਕੁਝ ਜਿਹੜੀਆਂ ਚੀਜ਼ਾਂ ਮੈਂ ਐਕਟੀਵਿਟੀਜ਼ ਕਰਦਾ ਰਹਿਣਾ, ਤੁਹਾਨੂੰ ਮੈਂ ਦੱਸਦਾ ਰਹਿਣਾ ਵੀ ਜਿਹੜੀ ਚੀਜ਼ਾਂ ਮੈਂ ਸਬਜ਼ੀ ਵਗੈਰਾ ਲਾਉਂਦਾ ਰਹਿੰਦਾ ਨਾਲ ਨਾਲ ਮੈਂ, ਤੁਸੀਂ ਉਹ ਵੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦਿਓ, ਸ਼ੇਅਰ ਕਰਿਓ ਤੇ ਨਾਲ ਨਾਲ ਜੁੜੇ ਰਹੋ ਮੇਰੇ ਚੈ ਚੈਨਲ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਨੂੰ ਅਗਾਂਹ ਦੀ ਅਗਾਂਹ ਸ਼ੇਅਰ ਵੀ ਜ਼ਰੂਰ ਕਰਦੇ ਰਹੋ। ਅੱਗੇ ਤੁਹਾਡਾ ਨਾਲ ਨਾਲ ਆਪਾਂ ਗੱਲਾਂ ਬਾਤਾਂ ਵੀ ਕਰੀ ਚੱਲਾਂਗੇ, ਨਾਲ ਨਾਲ ਤੁਹਾਨੂੰ ਆਪਾਂ ਵੀਡੀਓ ਵੀ ਦਿਖਾਉਂਦੇ ਰਵਾਂਗੇ। ਵੀਡੀਓ ਦੇ ਤੱਕ ਬਣੇ ਰਹੋ। ਜਿਸ ਤਰ੍ਹਾਂ ਦੋਸਤੋ ਮੈਂ ਤੁਹਾਨੂੰ ਦੱਸਿਆ ਸੀ ਕਿ ਆਹ ਗੋਭੀ ਮੈਂ ਲਾਈ ਸੀ, ਇਹ ਤਕਰੀਬਨ ਆਪਣਾ ਦੂਜੀ ਸਿੰਪਲ ਗੋਭੀ ਆ ਤੇ ਉਹ ਜਿਹੜੇ ਆਪਣਾ ਸਿਆਲ ਵਾਲੇ ਕੱਦੂ ਹੁੰਦੇ ਆ ਉਹ ਆ। ਤੇ ਇਸੇ ਤਰ੍ਹਾਂ ਪਰਲੇ ਪਾਸੇ ਆਪਣੇ ਗੋਭੀ ਆ, ਬੰਦ ਗੋਭੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਨਾਲ ਨਾਲ ਮੇਥੀ ਤੇ ਆਹ ਟਮਾਟਰ ਵਗੈਰਾ, ਇਹ ਮੈਂ ਆਪਣਾ ਆਪਣੇ ਘਰ ਦੇ ਆਪਾਂ ਲਾਉਂਦਾ ਰਹਿੰਦਾ, ਅਮਰੂਦ ਹੋ ਗਏ। ਬਾਕੀ ਜਿਸ ਤਰ੍ਹਾਂ ਤੁਸੀਂ ਮੇਰੇ ਨਾਲ ਜੁੜੇ ਹੋਏ ਹੋ ਤੇ ਇਸੇ ਤਰ੍ਹਾਂ ਨਾਲ ਨਾਲ ਜੁੜੇ ਰਹੋ। ਬਾਕੀ ਤੁਹਾਨੂੰ ਨਾਲ ਨਾਲ ਜਿਹੜੀਆਂ ਵੀ ਮੈਂ ਗਤੀਵਿਧੀਆਂ ਕਰਦਾ ਰਹਿੰਦਾ, ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹ ਤੁਹਾਡੇ ਨਾਲ ਸਾਰੀਆਂ ਚੀਜ਼ਾਂ ਸਾਂਝੀਆਂ ਕੀਤੀਆਂ ਜਾਣ। ਮੈਂ ਤਕਰੀਬਨ ਕਰਦਾ ਵੀ ਹਾਂ ਤੇ ਤੁਸੀਂ ਭਰਪੂਰ ਪਿਆਰ ਦੇਣਾ ਆਨੰਦ। ਅਤੇ ਜੇਕਰ ਤੁਸੀਂ ਕੋਈ ਗੱਲ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ, ਫੀਡਬੈਕ ਦੇ ਸਕਦੇ ਹੋ ਆਪਣਾ। ਤਾਂ ਮੇਰੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਚੰਗੀ ਚੀਜ਼, ਚੰਗੀ ਵੀਡੀਓਜ਼ ਵਗੈਰਾ ਤੁਹਾਡੇ ਨਾਲ ਲੈ ਕੇ ਆਉਂਦੇ ਰਹੀਏ ਤੇ ਉਹ ਲੈ ਕੇ ਵੀ ਮੈਂ ਆਉਂਦਾ ਰਹਿੰਦਾ ਤਕਰੀਬਨ। ਤੇ ਤੁਸੀਂ ਬਹੁਤ ਸਾਰਾ ਨੂੰ ਭਰਵਾਂ ਪਿਆਰ ਦਿੰਦੇ ਹੋ, ਵੀਡੀਓਜ਼ ਦੇਖਦੇ ਹੋ ਤੇ ਇਹ ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਬੰਦੇ ਨੂੰ ਅੱਗੇ ਲੈ ਕੇ ਹੁੰਦੀਆਂ ਨੇ। ਤੇ ਬਾਕੀ ਤੁਹਾਡੇ ਜਿਹੜੇ ਸਵਾਲ ਜਵਾਬ ਨੇ ਇਹ ਵੀ ਹੋਣੇ ਬਹੁਤ ਜ਼ਰੂਰੀ ਨੇ। ਜੇਕਰ ਤੁਸੀਂ ਸਵਾਲ ਜਵਾਬ ਕਰਦੇ ਹੋ, ਦੇਖਦੇ ਹੋ, ਤੇ ਬਾਕੀ ਮੈਂ ਤਾਂ ਹਰੇਕ ਕ੍ਰੀਏਟਰ ਨੂੰ ਤਕਰੀਬਨ ਬੇਨਤੀ ਕਰਦਾ, ਜਿੰਨੇ ਵੀ ਵੀਰ ਭਰਾ ਪੰਜਾਬੀ ਆਪਣੇ YouTube 'ਤੇ ਕੰਮ ਕਰਦੇ ਆ ਜਾਂ ਵੀਡੀਓਜ਼ ਵਗੈਰਾ ਪ੍ਰੋਪਰ ਬਣਾਉਂਦੇ ਨੇ, ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਤੁਸੀਂ ਆਪਣਾ ਕੰਟੈਂਟ ਆਪਣੇ ਘਰ ਚੋਂ ਕ੍ਰੀਏਟ ਕਰੋ, ਜੋ ਕੁਝ ਤੁਸੀਂ ਕਰਦੇ ਹੋ। ਮੈਂ ਵੀ ਆਪਣੀ ਉਹ ਚੀਜ਼ ਨੂੰ ਸੋਸ਼ ਜਿਹੜੀ ਆਪਣੀ ਮੇਰੀ ਪਰਸਨਲ ਜਿਹੜੀ ਲਾਈਫ ਆ, ਪਰਸਨਲ ਲਾਈਫ ਅਲੱਗ ਰੱਖੋ, ਬਟ ਜਾਣੀ ਕਿ ਜਿਹੜਾ ਤੁਸੀਂ ਫੀਲਡ ਦੇ ਵਿੱਚ ਚੁਣੇ ਹੋਏ, ਜਿਹੜਾ ਫੀਲਡ ਤੁਸੀਂ ਕਰ ਰਹੇ ਹੋ। ਜੇ ਮੈਂ ਘਰ ਐਗਰੀਕਲਚਰ ਦੇ ਨਾਲ ਜੁੜਿਆ ਹੋਇਆ ਤਾਂ ਮੈਂ ਐਗਰੀਕਲਚਰ ਵਾਲੀਆਂ ਚੀਜ਼ਾਂ ਕੰਟੀਨਿਊ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਿੰਦਾ। ਨਾਲੇ ਤਾਂ ਘਰ ਦੀ ਚੀਜ਼ ਆਪਣੀ ਬਣੀ ਹੋਈ ਆਪਾਂ ਉਹ ਚੀਜ਼ ਨੂੰ ਖਾਂਦੇ ਹਾਂ, ਨਾਲੇ ਕੀ ਜਿਹੜਾ ਸੋਸ਼ਲੀ ਆ ਉਹ ਵੀਡੀਓਜ਼ ਵਗੈਰਾ ਬਣਾ ਕੇ ਤੁਹਾਡੇ ਤੱਕ ਕ੍ਰੀਏਟ ਕਰੀ ਦੀ ਆ, ਵੀਡੀਓਜ਼ ਵਗੈਰਾ ਪਾਈ ਦੀਆਂ ਨੇ, ਤਾਂ ਜੋ ਜਿਹੜੇ ਹੋਰ ਭੈਣ ਭਰਾ ਨੇ ਜਿਹੜੇ ਖਾਸ ਕਰਕੇ ਸਾਡੇ ਨੌਜਵਾਨ ਵੀਰ ਭਰਾ ਨੇ, ਉਹ ਇਹ ਚੀਜ਼ ਨੂੰ ਜ਼ਰੂਰ ਦੇਖਣ ਅਤੇ ਜ਼ਰੂਰ ਇਹ ਚੀਜ਼ ਵੱਲ ਪ੍ਰੇਰਿਤ ਹੋਣ। ਕਾਫੀ ਵੀਰ ਭਰਾਵਾਂ ਦਾ ਮੋੜਾ ਪਿਆ, ਕਾਫੀ ਵੀਰ ਭਰਾ ਦੇਖਣ ਲੱਗੇ ਨੇ, ਕਾਫੀ ਵੀਰ ਭਰਾ ਜੁੜਦੇ ਵੀ ਨੇ ਅਤੇ ਉਮੀਦ ਹੈ ਕਿ ਅੱਗੇ ਵੀ ਤੁਸੀਂ ਨਾਲ ਦੇ ਨਾਲ ਜੁੜਦੇ ਵੀ ਰਹੋਗੇ ਅਤੇ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰੋਗੇ। ਵੀਡੀਓ ਦੇ ਵਿੱਚ ਵੀ ਜਿਹੜੀ ਵੀ ਆਪਾਂ ਗੱਲਬਾਤ ਕਰਦੇ ਹਾਂ, ਸੋ ਕੋਸ਼ਿਸ਼ ਹੁੰਦੀ ਹੈ ਮੇਰੇ ਵੱਲੋਂ ਕਿ ਆਪਾਂ ਬਹੁਤ ਵਧੀਆ ਕ੍ਰੀਏਟ ਕਰੀਏ, ਬੋਲਦੇ ਵੀ ਹਾਂ, ਗੱਲਬਾਤ ਕਰਦੇ ਹਾਂ। ਸੋ ਬਾਕੀ ਤੁਹਾਡਾ ਮੈਨੂੰ ਲੱਗਦਾ ਬਹੁਤ ਵੱਡਾ ਸਹਿਯੋਗ ਚਾਹੀਦਾ ਕੋਈ ਵੀ ਚੀਜ਼ ਚੰਗੀ ਚੀਜ਼ ਨੂੰ ਵਾਇਰਲ ਕਰਨ ਵਾਸਤੇ, ਅਤੇ ਉਹ ਮੈਂ ਹਮੇਸ਼ਾ ਅਪੀਲ ਕਰਦਾ ਰਹਿੰਦਾ। ਆਪਾਂ ਆਪਣਾ ਕੰਮ ਕਰ ਰਹੇ ਹਾਂ, ਕ੍ਰੀਏਟ ਕਰ ਰਹੇ ਹਾਂ, ਆਪਾਂ ਆਪਣਾ ਕੰਮ ਕਰਦੇ ਰਵਾਂਗੇ ਲਗਾਤਾਰ। ਸੋ ਤੁਹਾਡਾ ਸਾਥ ਚਾਹੀਦਾ, ਤੁਸੀਂ ਸਾਥ ਬਣਾਈ ਰੱਖਿਓ ਅਤੇ ਬਾਕੀ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵਧੀਆ ਵਧੀਆ ਵੀਡੀਓਜ਼ ਵਗੈਰਾ ਲੈ ਕੇ ਆਉਂਦੇ ਰਵਾਂਗੇ ਅਤੇ ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਬਾਕੀ ਤਕਰੀਬਨ ਜਿੰਨੀਆਂ ਵੀ ਚੀਜ਼ਾਂ ਨੇ ਤੁਸੀਂ ਜਿਵੇਂ ਹੁਣ ਮੇਰੇ ਤੁਹਾਨੂੰ ਮੈਂ ਆਪਣੇ ਲਾਗੇ ਹੀ ਦਿਖਾਉਂਦਾ ਮੈਂ ਕਿ ਗੰਨਾ ਲਾ ਰੱਖਿਆ, ਗੰਨੇ ਭਾਵੇਂ ਆਪਣੇ ਖਾਣ ਜੋਗੇ ਆ, ਉਹ ਵੀ ਚੀਜ਼ਾਂ ਤੁਸੀਂ ਨਾਲ ਐਡ ਕਰ ਸਕਦੇ ਹੋ, ਆਪਣੇ ਨਾਲ ਨਾਲ ਦੇਖ ਸਕਦੇ ਹੋ। ਆਹ ਜਿਸ ਤਰ੍ਹਾਂ ਮੈਂ ਕਿਹਾ ਵੀ ਇਹ ਆਪਣੇ ਘਰ ਵਾਸਤੇ ਗੰਨਾ ਬਹੁਤ ਸੋਹਣਾ ਕੱਦ ਕੀਤਾ ਇਹਨੇ, ਅਤੇ ਇਸ ਤਰ੍ਹਾਂ ਤੁਸੀਂ ਇਹ ਵੀ ਚੀਜ਼ਾਂ ਹੌਲੀ ਹੌਲੀ ਐਡ ਨਾਲ ਨਾਲ ਕਰੀ ਕਰ ਸਕਦੇ ਹੋ ਅਤੇ ਕਰੀ ਵੀ ਚੱਲਿਆ ਕਰੋ। ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ ਨਾ, ਉਹਦੇ ਵਿੱਚ ਸਭ ਕੁਝ ਹੀ ਚੱਲਦਾ, ਡਾਊਨਫਾਲ ਚੱਲਦੇ ਰਹਿੰਦੇ ਨੇ ਜ਼ਿੰਦਗੀ 'ਚ, ਆਉਣਾ ਜਾਣਾ ਚੱਲਦੇ ਰਹਿਣਾ ਅਤੇ ਕਦੇ ਕੋਈ ਚੀਜ਼ ਮਿਲਦੀ ਹੈ, ਕਦੇ ਹੋ ਸਕਦਾ ਕਈ ਵਾਰੀ ਕੋਈ ਚੀਜ਼ ਨਾ ਮਿਲੇ, ਪਰ ਉਹਦੇ ਲਈ ਸਾਨੂੰ ਯਤਨ ਹਮੇਸ਼ਾ ਹੀ ਕਰਨੇ ਚਾਹੀਦੇ ਨੇ, ਕਰਦੇ ਹਾਂ। ਅਤੇ ਜਿੰਨੇ ਵੀ ਮੇਰੇ ਨੌਜਵਾਨ ਭੈਣ ਭਰਾ ਨੇ, ਵੀਰ ਭਰਾ ਨੇ, ਦੇਸ਼ਾਂ ਵਿਦੇਸ਼ਾਂ 'ਚ ਵੀਡੀਓਜ਼ ਹੁਣ ਵੀ ਦੇਖਣਗੇ, ਬਾਅਦ ਵਿੱਚ ਵਾਚਿੰਗ ਵੀ ਕਰਨਗੇ। ਸੋ ਉਮੀਦ ਇਹੀ ਹੈ ਕਿ ਤੁਸੀਂ ਬਰਕਰਾਰ ਲੱਗੇ ਰਹੋ, ਮਿਹਨਤ ਕਰਦੇ ਰਹੋ, ਕਿਸੇ ਵੀ ਫੀਲਡ ਦੇ ਵਿੱਚ ਤੁਸੀਂ ਲੱਗੇ ਹੋ, ਕਦੇ ਵੀ ਘਾਲਣਾ ਘਾਲੇ ਤੋਂ ਬਗੈਰ, ਮੁਸ਼ੱਕਤ ਕੀਤਿਆਂ ਤੋਂ ਬਗੈਰ ਕਦੇ ਵੀ ਕਾਮਯਾਬੀ ਨਹੀਂ ਮਿਲਦੀ। ਮੈਂ ਅੱਗੇ ਵੀ ਆਪਣੀਆਂ ਹੁਣ ਤੱਕ ਜਿੰਨੀਆਂ ਵੀ ਮੈਂ ਵੀਡੀਓ ਪਾਈਆਂ ਨੇ, ਤਕਰੀਬਨ ਕਾਫੀ ਵੀਡੀਓ ਮੈਂ ਪਾ ਚੁੱਕਿਆ, ਉਹਦੇ ਵਿੱਚ ਮੈਂ ਇਹੀ ਗੱਲਾਂ ਕਰਦਾ ਰਿਹਾ। ਅਤੇ ਪਰ ਤੁਸੀਂ ਲੱਗੇ ਰਹੋ, ਲੱਗੇ ਰਹਿਣਾ ਇੱਕ ਜਿੱਦ ਪੁਣੇ ਦੀ ਨਿਸ਼ਾਨੀ ਹੁੰਦੀ ਹੈ, ਪਰ ਜਦੋਂ ਤੱਕ ਆਪਾਂ ਕੰਟੀਨਿਊ ਕੰਮ ਕਰਦੇ ਹਾਂ, ਉਸ ਚੀਜ਼ 'ਤੇ ਵਰਕ ਕਰਦੇ ਹਾਂ, ਤਾਂ ਫਿਰ ਉਹ ਜਿਹੜੀ ਪੂਰੀ ਕਾਇਨਾਤ ਆ ਉਹ ਵੀ ਤੁਹਾਡਾ ਸਾਥ ਦੇਣ ਲੱਗ ਜਾਂਦੀ ਹੈ, ਜਦੋਂ ਤੁਸੀਂ ਆਪਣਾ ਪੱਕਾ ਇਰਾਦਾ ਬਣਾ ਕੇ ਕਿਸੇ ਨਾ ਕਿਸੇ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹੋ। ਸੋ ਜ਼ਰੂਰ ਮੇਰੀ ਉਮੀਦ ਇਹੀ ਹੈ ਕਿ ਜਿੰਨੇ ਵੀ ਭੈਣ ਭਰਾ ਆ ਉਹ ਜ਼ਰੂਰ ਇਸ ਵੱਲ ਗੌਰ ਕਰਨ, ਇਸ ਗੱਲ ਵੱਲ, ਅਤੇ ਨਾਲ ਨਾਲ ਤੁਸੀਂ ਲੱਗੇ ਰਿਹਾ ਕਰੋ, ਕੋਈ ਗੱਲ ਨਹੀਂ। ਸੋ ਕੁਝ ਜ਼ਿੰਦਗੀ ਦੇ ਵਿੱਚ ਕੁਝ ਦਿਨ ਮਾੜੇ ਹੋ ਸਕਦੇ ਨੇ, ਪੂਰੀ ਜ਼ਿੰਦਗੀ ਮਾੜੀ ਨਹੀਂ ਹੁੰਦੀ। ਸੋ ਬੰਦਾ ਲੱਗਿਆ ਰਹੇ, ਲੱਗੀ ਤਾਂ ਕੀੜੀ ਨਹੀਂ ਮਾਣ ਹੁੰਦੀ, ਉਹ ਵੀ ਆਪਣੀ ਮੰਜ਼ਿਲ 'ਤੇ ਪਹੁੰਚ ਹੀ ਜਾਂਦੀ ਇੱਕ ਨਾ ਇੱਕ ਦਿਨ। ਅਤੇ ਗੱਲਾਂ ਬਾਤਾਂ ਆਪਣੀਆਂ ਚੱਲਦੀਆਂ ਰਹਿਣਗੀਆਂ ਨਾਲ ਨਾਲ ਵੀਡੀਓ, ਅਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਮੇਰੇ ਨਾਲ।
ਹਾਂ ਦੋਸਤੋ, ਮੇਥੀ ਤੇ ਮੇਥਾ ਐਡ ਸੀ ਪਰਲੇ ਪਾਸੇ, ਤੁਹਾਨੂੰ ਦਿਖਦੀ ਹੋਊਗੀ ਮੇਥਾ ਤੇ ਇੱਧਰ ਮੇਥੀ ਆ। ਤੇ ਆ ਨਾਲ ਨਾਲ ਟਮਾਟਰ ਲਾਏ ਸੀ, ਟਮਾਟਰ ਥੋੜ੍ਹੇ ਜਿਹੇ ਘੱਟ ਚੱਲ ਰਹੇ ਨੇ ਕਿਉਂਕਿ ਪ੍ਰੋਪਰ ਉਰੇ ਧੁੱਪ ਨਹੀਂ ਜ਼ਿਆਦਾਤਰ ਪੈਂਦੀ, ਜਾਂ ਪਤਾ ਨਹੀਂ, ਦੇਖਦੇ ਆ ਕੀ ਸਿਸਟਮ ਆ। ਤੇ ਇੱਧਰ ਆਪਣੀ ਹਲਦੀ ਆ ਗਈ, ਇੱਧਰ ਹਲਦੀ ਆ ਗਈ। ਤੇ ਇਹ ਆਪਣਾ ਬਰਸੀਨ, ਐਤਕੀ ਬਰਸੀਨ ਨੂੰ ਬਹੁਤ ਵਧੀਆ ਜੰਮ ਆਇਆ, ਤਕਰੀਬਨ ਬਹੁਤ ਸੋਹਣਾ ਵਧੀਆ ਰਿਹਾ।